ਕਹਿੰਦੇ ਨੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਹੱਥ ਦਾ ਕੰਮ ਕਰਨ ਵਾਲੇ ਸੀ, ਉਹ ਇੱਕ ਤੋਂ ਇੱਕ ਬਾਕਮਾਲ ਕਾਰੀਗਰ ਸਨ। ਤੁਸੀਂ ਦੇਖ ਰਹੇ ਹੋ, ਇਹ ਕਾਫੀ ਪੁਰਾਣੇ ਵਿਰਸੇ ਨੂੰ ਜਿਹੜੀਆਂ ਦਰਸਾਉਂਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। ਹੋਰ ਵੀ ਅੱਗਿਓਂ ਜਿਹੜੀਆਂ ਤਸਵੀਰਾਂ ਦਿਖਾਵਾਂਗੇ, ਉਹ ਉਹ ਪੁਰਾਣੇ ਸਮਿਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਸਨ, ਉਹ ਅੱਜ ਤੁਹਾਡੇ ਰੂਬਰੂ ਕਰਵਾਵਾਂਗੇ, ਤੁਹਾਨੂੰ ਦਿਖਾਵਾਂਗੇ ਕਿ ਅੱਗੇ ਜਾ ਕੇ ਇਹ ਆ ਗਈ ਖੂਹ। ਖੂਹੀ ਯਾਨੀ ਕਿ ਜਿੱਥੋਂ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਲੋਕ ਇਕੱਠੇ ਹੋ ਕੇ ਪਾਣੀ ਆਪਣੇ ਘਰਾਂ ਵਾਸਤੇ ਵਰਤਣ ਵਾਸਤੇ ਇੱਥੋਂ ਲੈ ਕੇ ਜਾਂਦੇ ਸਨ। ਅਤੇ ਆਹ ਤੁਸੀਂ ਦੇਖ ਰਹੇ ਹੋ ਕਿ ਆਹ ਜਿਹੜੇ ਟੱਪ ਬਣਾਏ ਹੋਏ ਨੇ, ਇਹ ਉਹ ਟੱਪ ਨੇ ਜਿੱਥੇ ਬੈਠ ਕੇ ਬੁੜੀਆਂ ਕੱਪੜੇ ਵਗੈਰਾ ਧੋਂਦੀਆਂ ਹੁੰਦੀਆਂ ਸਨ ਅਤੇ ਇੱਥੋਂ ਜਿੰਨੇ ਜਿਵੇਂ ਪਸ਼ੂ ਵਗੈਰਾ ਹੁੰਦੇ ਸਨ ਉਹਨਾਂ ਦੇ, ਉਹ ਇੱਥੇ ਪਾਣੀ ਪੂਣੀ ਵੀ ਪੀ ਕੇ ਜਾਂਦੇ ਸੀ। ਇਹ ਉਹ ਖੂਹੀ ਹੈ ਜਿੱਥੇ ਖੂਹੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਜਿੱਥੋਂ ਪਾਣੀ ਰੱਸੀ ਦੇ ਨਾਲ ਬਾਲਟੀ ਲਟਕਾ ਕੇ ਇੱਥੋਂ ਖਿੱਚ ਕੇ ਫਿਰ ਪਾਣੀ ਨੂੰ ਇੱਥੇ ਵਰਤਣ ਲਈ ਘਰਾਂ ਨੂੰ ਲੈ ਕੇ ਜਾਂਦੇ ਸਨ ਅਤੇ ਇੱਥੇ ਬੈਠ ਕੇ ਕੱਪੜੇ ਵਗੈਰਾ ਧੋਈ ਜਾਂਦੇ ਸੀ। ਅਤੇ ਆਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਸ ਰੱਥ ਦੀਆਂ ਨੇ ਜਿਹਦੇ ਵਿੱਚ ਬੈਠ ਕੇ ਵਿਆਹ ਵਾਸਤੇ ਕੁੜੀ ਨੂੰ ਸ਼ਿੰਗਾਰ ਕਰਕੇ ਜਿਹਦੀਆਂ ਡੋਲੀ ਡੋਲੀ ਵਾਲਾ ਰੱਥ ਕਹਿ ਸਕਦੇ ਹਾਂ ਆਪਾਂ, ਇਹ ਉਹ ਰੱਥ ਆ ਜਿਹਦੇ ਵਿੱਚ ਦੁਲਹਨ ਨੂੰ ਸਜਾ ਕੇ ਡੋਲੀ ਲੈ ਕੇ ਆਉਂਦੀ ਸੀ। ਇਹ ਉਹ ਕਾਫੀ ਪੁਰਾਣੇ ਸਮੇਂ ਨੂੰ ਜਿਹੜੀਆਂ ਯਾਦਾਂ ਸਾਂਭ ਕੇ ਅੱਜ ਵੀ ਰੱਖੀਆਂ ਹੋਈਆਂ ਸਨ ਕਿ ਪੁਰਾਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ, ਇਹ ਉਹ ਦ੍ਰਿਸ਼ ਦਰਸਾਉਂਦਾ ਪਿਆ। ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਇਹ ਰੱਥ ਦੇ ਹਾਲਾਤ ਕਾਫੀ ਜ਼ਿਆਦਾ ਖਸਤਾ ਹੋਏ ਹੋਆ, ਲੇਕਿਨ ਇਹ ਰੱਥ ਉਸ ਸਮੇਂ ਕਾਫੀ ਜ਼ਿਆਦਾ ਜਿਹੜਾ ਮਨਮੋਹਕ ਗੱਡੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਵਿਆਹ ਵਾਲੀ ਗੱਡੀ, ਇਹ ਉਹ ਉਹਦੀ ਭੂਮਿਕਾ ਨਿਭਾਉਂਦਾ ਸੀ। ਇਹਦੇ ਵਿੱਚ ਜਦੋਂ ਵਿਆਹ ਹੁੰਦਾ ਸੀ ਅਤੇ ਇਹਦੇ ਵਿੱਚ ਜਿਹੜੀ ਡੋਲੀ ਵਗੈਰਾ ਆਉਂਦੀ ਸੀ ਵਗੈਰਾ, ਇਤਿਹਾਸ ਵਗੈਰਾ ਸਾਰਾ ਇਹਦਾ ਲਿਖਿਆ ਹੋਇਆ। ਦੇਖੋ ਅੱਜ ਵੀ।
ਅੱਜ ਵੀ ਪੂਰਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦਾ ਪੂਰਾ ਇਤਿਹਾਸ ਵੀ ਲਿਖਿਆ ਹੋਇਆ ਹੈ। ਡੋਲੀ ਵਾਲਾ ਰੱਥ ਇਸਦਾ ਨਾਮ ਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਿਆਰਾ ਲੱਗ ਰਿਹਾ ਹੈ। ਅੱਗੇ ਤੁਹਾਨੂੰ ਹੋਰ ਲੈ ਚੱਲਦੇ ਹਾਂ। ਆਹ ਲਓ ਜੀ, ਆਹ ਤੁਸੀਂ ਦੇਖ ਰਹੇ ਹੋ, ਇਹ ਉਹ ਟਿੰਡਾਂ ਵਾਲਾ ਖੂਹ ਜਿਹਨੂੰ ਕਹਿੰਦੇ ਨੇ। ਇਸ ਦੇ ਨਾਲ ਇੱਥੇ ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਆ। ਇਹ ਉਹ ਚੀਜ਼ ਆ, ਇਹਦੇ ਨਾਲ ਬਲਦ ਵਗੈਰਾ ਬੰਨ੍ਹ ਦਿੰਦੇ ਸਨ ਤੇ ਉਹ ਰਾਊਂਡ ਕੱਢਣਾ ਸ਼ੁਰੂ ਕਰ ਦਿੰਦੇ ਸੀ, ਗੋਲ ਗੋਲ ਘੁੰਮਣਾ ਸ਼ੁਰੂ ਹੁੰਦੇ ਸੀ। ਤੇ ਇਹ ਜਿਹੜੀਆਂ ਤੁਸੀਂ ਆ ਦੇਖ ਰਹੇ ਹੋ ਗਰਾਰੀਆਂ ਲੱਗੀਆਂ ਹੋਈਆਂ ਨਾਲ, ਇਹ ਜਦੋਂ ਇਧਰੋਂ ਦੀ ਬਲਦ ਨੂੰ ਉਧਰ ਨੂੰ ਘੁਮਾਉਣਾ ਸ਼ੁਰੂ ਕਰਦੇ ਸੀ ਤੇ ਇਧਰੋਂ ਜਦੋਂ ਘੁੰਮਦੇ ਘੁੰਮਦੇ ਫਿਰ ਇਹ ਨਾਲ ਗਰਾਰੀਆਂ ਦੇ ਨਾਲ ਇਹ ਰਾਊਂਡ ਕੱਢਣਾ ਸ਼ੁਰੂ ਕਰ ਦਿੰਦੇ ਸੀ। ਇਹਦੇ ਨਾਲ ਅੱਜ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਖੂਹ ਆ, ਟਿੰਡਾਂ ਵਾਲਾ ਖੂਹ ਇਹਨੂੰ ਕਹਿ ਦਿੰਦੇ ਨੇ। ਇਹ ਅੰਦਰੋਂ ਦੀ ਭਰ ਕੇ ਜਦੋਂ ਰਾਊਂਡ ਕੱਢਦਾ ਸੀ ਪੂਰਾ ਭਰ ਕੇ ਤੇ ਇਹਦੇ ਵਿੱਚ ਡੁੱਲਦਾ ਸੀ ਤੇ ਇਹਦੇ ਵਿੱਚੋਂ ਪਾਣੀ ਫਿਰ ਦੂਸਰੇ ਪਾਸੇ ਬਾਹਰ ਆ ਜਾਂਦਾ ਸੀ। ਦੇਖ ਲਓ ਤੁਸੀਂ ਇਹਦੀ ਉਚਾਈ, ਇਹਦੇ ਪਿੱਛੇ ਹੁਣ ਤਾਂ ਖਾਲੀ ਆ, ਪਾਣੀ ਕਾਫੀ ਘੱਟ ਆ। ਉਦੋਂ ਜਦੋਂ ਪਾਣੀ ਭਰਿਆ ਹੁੰਦਾ ਸੀ ਤੇ ਉਦੋਂ ਦਰਸਾਉਂਦਾ ਦ੍ਰਿਸ਼, ਯਾਨੀ ਕਿ ਇਹ ਸਿੰਪਲ ਉਹਦੇ ਤਰ੍ਹਾਂ ਬਣਾ ਕੇ ਰੱਖਿਆ ਹੋਇਆ ਕਿ ਇਹਨੂੰ ਕਿਸ ਤਰ੍ਹਾਂ ਇਹਦੇ ਵਿੱਚੋਂ ਪਾਣੀ ਬਾਹਰ ਕੱਢਿਆ ਜਾਂਦਾ ਸੀ। ਇਹਨੂੰ ਜਦੋਂ ਰਾਊਂਡ ਕਰਦੇ ਸੀ ਤੇ ਇਹਦੇ ਵਿੱਚ ਪਾਣੀ ਡਿੱਗਦਾ ਸੀ। ਤੇ ਅੱਗਿਓਂ ਅੱਗਿਓਂ ਵੀ ਤੁਹਾਨੂੰ ਦਿਖਾਉਂਦੇ ਆ।
ਇਹ ਦੇਖੋ ਸਾਹਮਣੇ ਲਿਖਿਆ ਹੋਇਆ, ਇਹ ਅਲੱਗ-ਅਲੱਗ ਹਰੇਕ ਆਪਣੀ ਆਪਣੀ ਭੂਮਿਕਾ ਨਿਭਾਉਂਦੇ ਸੀ। ਇਹਦੇ ਵਿੱਚ ਜਦੋਂ ਬੁਲਦ ਵਗੈਰਾ ਨੂੰ ਬੰਨ੍ਹ ਕੇ ਜਦੋਂ ਇਹਨੂੰ ਰਾਉਂਡ ਘੁਮਾਇਆ ਜਾਂਦਾ ਸੀ, ਇਹ ਉਹ ਗਰਾਰੀਆਂ ਨੇ ਜਿਹਦੇ ਨਾਲ ਇਹ ਘੁੰਮਦਾ ਹੁੰਦਾ ਸੀ। ਦੇਖ ਲਓ ਟਿੰਡਾਂ ਵਾਲਾ ਖੂਹ, ਇਹ ਉੱਥੋਂ ਜਦੋਂ ਪਾਣੀ ਇਹਦੇ ਵਿੱਚ ਡਿੱਗਦਾ ਸੀ ਤੇ ਫਿਰ ਉਹ ਪਾਣੀ ਇੱਥੇ ਆਣ ਕੇ, ਖੂਹ ਦਾ ਪਾਣੀ ਜਦੋਂ ਖੂਹ ਦੇ ਵਿੱਚੋਂ ਨਿਕਲ ਕੇ ਰਾਉਂਡ ਕਰਕੇ ਇੱਥੇ ਨਿਕਲਦਾ ਸੀ ਤੇ ਇਹ ਪਾਣੀ ਇੱਥੇ ਆਣ ਕੇ ਬਾਹਰ ਇਹਦੇ ਵਿੱਚ ਡਿੱਗਦਾ ਸੀ। ਤੇ ਇਹ ਪਾਣੀ ਡਿੱਗਣ ਦੇ ਨਾਲ ਫਿਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਨੂੰ ਜਦੋਂ ਅਲੱਗ-ਅਲੱਗ ਜਿੱਦਾਂ ਖੇਤਾਂ ਦੇ ਵਿੱਚ ਜਿੱਦਾਂ ਪਹੁੰਚਾਇਆ ਜਾਂਦਾ ਸੀ ਤੇ ਇੱਥੋਂ ਪਾਣੀ ਬਾਹਰ ਵੀ ਕੱਢਿਆ ਜਾਂਦਾ ਸੀ ਬਾਲਟੀਆਂ ਰਾਹੀਂ, ਜਿੱਦਾਂ ਮੰਨ ਲਓ ਕਿਸੇ ਨੇ ਪੀਣਾ ਹੋਵੇ ਜਾਂ ਕਿਸੇ ਨੇ ਘਰ ਨੂੰ ਲੈ ਜਾਣਾ ਹੋਵੇ, ਇੱਥੋਂ ਉਹ ਲੈ ਜਾਂਦਾ ਸੀ। ਕਾਫੀ ਸਾਫ਼ ਸੁਥਰਾ ਪਾਣੀ ਹੁੰਦਾ ਸੀ। ਤੇ ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਕਿ ਇਹਨੂੰ ਕਹਿੰਦੇ ਨੇ ਟਿੰਡਾਂ ਵਾਲਾ ਖੂਹ। ਇਹ ਉਹ ਗਰਾਰੀਆਂ ਨੇ ਜਿਹੜੀਆਂ ਪੁਰਾਤਨ ਸਮੇਂ ਨੂੰ ਦਰਸਾਉਂਦੀਆਂ ਨੇ। ਪੂਰਾ ਇਤਿਹਾਸ ਵੀ ਇਹਦਾ ਲਿਖਿਆ ਹੋਇਆ। ਇਹਨੂੰ ਕਹਿੰਦੇ ਨੇ ਚੱਕਲੀ। ਇਹਨਾਂ ਗਰਾਰੀਆਂ ਦੇ ਬਦੌਲਤ ਹੀ ਇੱਥੋਂ ਜਿਹੜਾ ਇਹਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਸੀ। ਇਹ ਅਲੱਗ-ਅਲੱਗ ਕੰਮ ਵੀ ਪਤਾ ਨਹੀਂ ਕੀ ਲੈ ਸਕਦੇ ਸੀ। ਅੱਗੇ ਤੁਹਾਨੂੰ ਦਿਖਾਉਂਦੇ ਆ ਇਹ ਕੁਲਾੜੀ, ਇਹਦੇ ਨਾਲ ਗੰਨਿਆਂ ਦਾ ਜੂਸ ਜਿਵੇਂ ਕਹਿੰਦੇ ਹੁੰਦੇ ਆ ਰਸ, ਉਹ ਕੱਢਿਆ ਜਾਂਦਾ ਸੀ। ਤੇ ਉਹਦੇ ਉਸ ਟਾਈਮ ਬਾਲਟੀਆਂ ਨਹੀਂ ਸੀ ਹੁੰਦੀਆਂ। ਇਹਦੇ ਵਿੱਚ ਆਹ ਦੇਖੋ ਨਾਲ ਹੀ ਬਣਾਇਆ ਹੁੰਦਾ ਸੀ ਤੇ ਇਹਦੇ ਵਿੱਚ ਜਦੋਂ ਇੱਧਰੋਂ ਬਲਦਾਂ ਦੇ ਨਾਲ ਇਹਨੂੰ ਘੁਮਾਇਆ ਜਾਂਦਾ ਸੀ ਤੇ ਉਹ ਸਾਰਾ ਰਸ ਇਹਦੇ ਵਿੱਚ ਡਿੱਗਦਾ ਸੀ। ਤੇ ਇੱਥੇ ਜਦੋਂ ਲੋਹੜੀ ਹੁੰਦੀ ਸੀ ਜਾਂ ਮਤਲਬ ਕੋਈ ਹੋਰ ਹੁੰਦੇ ਸੀ, ਉਦੋਂ ਚੌਲ ਵਗੈਰਾ ਬਣਾਏ ਜਾਂਦੇ ਸਨ ਤੇ ਉਹ ਇੱਥੋਂ ਰਸ ਵਗੈਰਾ ਲੈ ਕੇ ਜਾਂਦੇ ਸਨ। ਇਹਨੂੰ ਕਹਿੰਦੇ ਹੁੰਦੇ ਨੇ ਗੰਨੇ ਵਾਲੀ ਕੁਲਾੜੀ। ਅੱਗੇ ਤੁਹਾਨੂੰ ਦਿਖਾਉਂਦੇ ਆ ਘਲਾਟ। ਇਹ ਜਿਹੜੇ ਘਲਾਟ ਨੇ, ਇਹ ਪਾਣੀ ਦੇ ਨਾਲ ਆਟਾ ਪੀਸਿਆ ਜਾਂਦਾ ਸੀ। ਜੀ ਹਾਂ, ਤੁਹਾਨੂੰ ਦੱਸ ਦਈਏ, ਆਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਚੱਕੀ ਦੀਆਂ ਨੇ, ਜਿਹਨੂੰ ਆਪਾਂ ਅੱਜ ਅੱਜ ਕੱਲ੍ਹ ਚੱਕੀ ਦੇ ਆਟੇ ਅਲੱਗ-ਅਲੱਗ ਬਣ ਗਏ ਨੇ, ਲੇਕਿਨ ਪੁਰਾਣੇ ਸਮਿਆਂ ਦੇ ਵਿੱਚ ਇਹਨੂੰ ਘਲਾਟ ਕਹਿ ਦਿੰਦੇ ਸੀ। ਇਹ ਪਾਣੀ ਦੇ ਨਾਲ ਅੱਜ ਵੀ ਕੁਝ ਕੁਝ ਜਗ੍ਹਾ ਦੇ ਉੱਤੇ ਹੈ, ਜਿਵੇਂ ਪਹਾੜੀ ਇਲਾਕਿਆਂ ਦੇ ਵਿੱਚ ਤੁਸੀਂ ਚੱਲ ਜਾਓਗੇ ਜਿੱਥੇ ਪਾਣੀ ਦੀ ਵੱਧ ਮਾਤਰਾ ਹੁੰਦੀ ਹੈ, ਉੱਥੇ ਇਹ ਚੀਜ਼ਾਂ ਚੱਲਦੀਆਂ ਨੇ ਅੱਜ ਵੀ। ਆ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਹ ਘਲਾਟ ਕਹਿ ਦਿੰਦੇ ਸੀ। ਇਹ ਪਾਣੀ ਦੇ ਨਾਲ ਗਰਾਰੀਆਂ ਘੁੰਮਦੀਆਂ ਹੁੰਦੀਆਂ ਸੀ ਤੇ ਇਹਦੇ ਨਾਲ ਆਟਾ ਪੀਸਿਆ ਜਾਂਦਾ ਸੀ। ਇਹ ਆਟਾ ਕਾਫੀ ਜ਼ਿਆਦਾ ਜਿਹੜਾ ਫਾਇਦੇਮੰਦ ਹੁੰਦਾ ਸੀ, ਮੰਨ ਲਓ ਇਹਦੇ ਵਿੱਚ ਕੋਈ ਵੀ ਮਿਲਾਵਟ ਵਗੈਰਾ ਨਹੀਂ ਸੀ ਹੁੰਦੀ। ਔਰ ਅੱਜ ਵੀ ਲੋਕ ਇਹਨਾਂ ਚੀਜ਼ਾਂ ਨੂੰ ਲੱਭਦੇ ਨੇ ਜਿੱਥੇ ਲੱਗੇ ਹੁੰਦੇ ਨੇ, ਤੇ ਉਹ ਪੁਰਾਣੇ ਸਮਿਆਂ ਦੇ ਵਿੱਚ ਜਿਨ੍ਹਾਂ ਨੂੰ ਪਤਾ ਆ ਉਹ ਅੱਜ ਵੀ ਉੱਥੋਂ ਜਾ ਕੇ ਵਰਤਦੇ ਨੇ ਤੇ ਇਹਨਾਂ ਨੂੰ ਇਸਤੇਮਾਲ ਦੇ ਵਿੱਚ ਲਿਆਉਂਦੇ ਆ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਹ ਘਰਾਟ ਨੇ ਜਦੋਂ ਇਹ ਚੱਲਦੇ ਸੀ, ਪਾਣੀ ਦੇ ਵੀ ਕਾਫੀ ਰਫ਼ਤਾਰ ਤੇਜ਼ ਹੁੰਦੀ ਹੈ, ਜਦੋਂ ਉਹ ਪੱਖਿਆਂ ਦੇ ਉੱਤੇ ਡਿੱਗਦਾ ਸੀ ਤੇ ਅੱਗੇ ਚੱਲਦੇ ਸੀ। ਅੱਗੇ ਤੁਹਾਨੂੰ ਦਿਖਾਉਂਦੇ ਆ ਇਹ ਇਹ ਆ ਕੜਾਹਾ, ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਇਹਨੂੰ ਵਰਤਿਆ ਜਾਂਦਾ ਹੋਣਾ। ਅੱਜ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ। ਇਹ ਉਹ ਕੜਾਹਾ ਆ, ਕਾਫੀ ਜ਼ਿਆਦਾ ਵੱਡਾ ਆ, ਇਹਦੇ ਵਿੱਚ ਕਾਫੀ ਸਮੱਗਰੀ ਵਗੈਰਾ ਬਣਾਉਂਦੇ ਹੋਣਗੇ। ਦੇਖ ਸਕਦੇ ਹੋ ਤੁਸੀਂ ਕਿ ਪੁਰਾਣੇ ਸਮੇਂ ਦੇ ਵਿੱਚ ਇਹੋ ਜਿਹੇ ਕੜਾਹੇ ਹੁੰਦੇ ਸੀ।